ਇਹ ਗੁਰੂ ਦਾ ਪੰਥ ਨਿਆਰਾ ਹੈ, ਵਿਲੱਖਣ ਹੈ। ਸਿੱਖ ਪੰਥ ਦੀਆਂ ਆਪਣੀਆਂ ਰਵਾਇਤਾਂ ਅਤੇ ਆਪਣੀਆਂ ਪਰੰਪਰਾਵਾਂ ਹਨ। ਦੁਨੀਆ ਦੇ ਵਿੱਚ ਵਸਣ ਵਾਲਾ ਹਰ ਸਿੱਖ ਮਾਈ ਭਾਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕਬੂਲ। ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ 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 ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਸਰਵਉੱਚ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਅਤੇ ਸੋਢੀ ਸੁਲਤਾਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਮੁਕੱਦਸ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਪਰਕਰਮਾ ਦੇ ਵਿੱਚ ਸੁਭਾਇਮਾਨ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ।
ਮੋਂਗਾ ਜੀ, ਮੋਂਗਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਦਾ ਪੰਥ ਨਿਆਰਾ ਹੈ, ਵਿਲੱਖਣ ਹੈ। ਸਿੱਖ ਪੰਥ ਦੀਆਂ ਆਪਣੀਆਂ ਰਵਾਇਤਾਂ ਅਤੇ ਆਪਣੀਆਂ ਪਰੰਪਰਾਵਾਂ ਹਨ। ਦੁਨੀਆ ਦੇ ਵਿੱਚ ਵਸਣ ਵਾਲਾ ਹਰ ਸਿੱਖ ਮਾਈ ਭਾਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕਬੂਲ ਕਰਦਿਆਂ ਪੰਥਕ ਰਵਾਇਤਾਂ ਅਤੇ ਪਰੰਪਰਾਵਾਂ ਤੇ ਚੱਲਣ ਦਾ ਹਮੇਸ਼ਾ ਹੀ ਨਿਸ਼ਚਾ ਰੱਖਦਾ ਹੈ। ਪਿਛਲੇ ਦਿਨੀ ਸ਼੍ਰੀ ਨਗਰ ਦੇ ਅੰਦਰ ਪੰਜਾਬ ਸਰਕਾਰ ਵੱਲੋਂ ਭਾਸ਼ਾ ਵਿਭਾਗ ਦੇ ਰਾਹੀਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਇਆਲਾ ਜੀ, ਉਹਨਾਂ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪੰਜਾਬ ਸਰਕਾਰ ਦੇ ਵੱਲੋਂ ਸ਼੍ਰੀ ਨਗਰ ਦੇ ਅੰਦਰ ਇੱਕ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਬਹੁਤ ਵੱਡੀ ਸਿੱਖ ਸਿਧਾਂਤਾਂ ਨੂੰ ਸੱਟ ਮਾਰੀ ਗਈ, ਪੰਥਕ ਰਵਾਇਤਾਂ ਦਾ ਘਾਣ ਹੋਇਆ ਔਰ ਇਤਿਹਾਸ ਦੇ ਅੰਦਰ ਪਹਿਲੀ ਵਾਰ ਸੀ ਕਿ ਕਿਸੇ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਦੀ ਆਰੰਭਤਾ ਦੇ ਮੌਕੇ ਜਿਹੜੇ ਅਸ਼ਲੀਲ ਗੀਤ ਨੇ ਉਹ ਗਾਏ ਗਏ, ਭੰਗੜੇ ਪਾਏ ਗਏ। ਇਹਦੇ ਕਾਰਨ ਸਿੱਖ ਹਿਰਦਿਆਂ ਨੂੰ ਬੜੀ ਗਹਿਰੀ ਸੱਟ ਵੱਜੀ। ਦੁਨੀਆ ਭਰ ਦੇ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੰਜਾਬ ਸਰਕਾਰ ਅਤੇ ਸੰਬੰਧਿਤ ਬੰਦਿਆਂ ਦੇ ਸੰਬੰਧੀ ਵੱਖ-ਵੱਖ ਸ਼ਿਕਾਇਤਾਂ ਭੇਜੀਆਂ ਨੇ, ਜਿਨ੍ਹਾਂ ਦੇ ਸਬੰਧ ਦੇ ਵਿੱਚ ਦੋ ਬੰਦਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀ। ਇੱਕ ਹਰਜੋਤ ਸਿੰਘ, ਜਿਹੜੇ ਕਿ ਪੰਜਾਬ ਦੇ ਸਿੱਖਿਆ ਮੰਤਰੀ ਵੀ ਨੇ, ਔਰ ਵੱਡੀ ਗੱਲ ਇਹ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹਲਕਾ ਹੈ ਉਹਦੀ ਨੁਮਾਇੰਦਗੀ ਵੀ ਕਰਦੇ ਨੇ। ਦੂਜੇ ਨੇ ਜਸਵੰਤ ਸਿੰਘ ਜ਼ਫਰ, ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ, ਉਹ ਉਹਨਾਂ ਨੇ ਇੱਕ ਚਿੱਠੀ ਭੇਜੀ ਆ ਕਿ ਉਹ ਵਿਦੇਸ਼ ਗਏ ਨੇ ਤੇਰਾਂ ਤਰੀਕ ਤੱਕ, ਉਹ ਆਪਣਾ ਪੱਖ ਬਾਅਦ ਵਿੱਚ ਰੱਖਣਗੇ। ਹਰਜੋਤ ਸਿੰਘ ਬੈਂਸ, ਹਰਜੋਤ ਸਿੰਘ ਇੱਥੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਨੇ ਫਸੀਲ ਦੇ। ਹਰਜੋਤ ਸਿੰਘ ਜੀ, ਹਰਜੋਤ ਸਿੰਘ ਪਿਛਲੇ ਦਿਨੀ ਜੋ ਸ਼੍ਰੀਨਗਰ ਦੇ ਅੰਦਰ ਸ਼ਤਾਬਦੀ ਦੇ ਸੰਬੰਧਿਤ ਪ੍ਰੋਗਰਾਮ ਹੋਇਆ, ਉਹਦੇ ਵਿੱਚ ਗੁਰਮਤਿ ਸਿਧਾਂਤਾਂ ਦੀਆਂ ਧੱਜੀਆਂ ਉੱਡੀਆਂ, ਗੁਰੂ ਦਾ ਅਦਬ ਨਹੀਂ ਰਿਹਾ। ਕੀ ਤੁਸੀਂ ਆਪਣੀ ਗਲਤੀ ਨੂੰ ਸਵੀਕਾਰ ਕਰਦੇ ਹੋ ਕਿ ਤੁਹਾਡੇ ਵੱਲੋਂ ਇਹ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਐਵੇਂ ਦਾ ਗਲਤ ਪ੍ਰੋਗਰਾਮ ਕਰਕੇ ਸਿੱਖ ਹਿਰਦਿਆਂ ਨੂੰ ਸੱਟ ਵੱਜੀ ਆ, ਗੁਰੂ ਦਾ ਅਦਬ ਕਾਇਮ ਨਹੀਂ ਰਿਹਾ, ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ? ਕੀ ਤੁਸੀਂ ਉੱਥੇ ਹਾਜ਼ਰ ਸੀ ਪ੍ਰੋਗਰਾਮ ਦੇ ਵਿੱਚ, ਹਾਂ ਜਾਂ ਨਾ?
ਜਥੇਦਾਰ ਜੀ, ਹਾਂਜੀ, ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਦਰ ਹੈ। ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਸਮਰਪਿਤ ਹੈ।
ਦੇਖੋ ਦੇਖੋ ਤੁਸੀਂ ਉੱਥੇ ਹਾਜ਼ਰ ਸੀ?
ਜੀ ਜਥੇਦਾਰ ਜੀ।
ਜਦੋਂ ਪ੍ਰੋਗਰਾਮ ਚੱਲ ਰਿਹਾ ਸੀ, ਜਦੋਂ ਗਾਇਕ ਗਾ ਰਿਹਾ ਸੀ ਤੇ ਗਾਣੇ ਚੱਲ ਪਏ ਜਿਹੜੇ ਕਿ ਠੀਕ ਨਹੀਂ ਆ ਸਿੱਖ ਸੱਭਿਆਚਾਰ ਦੇ ਮੁਤਾਬਕ, ਤੇ ਖਾਸ ਕਰਕੇ ਜਦੋਂ ਗੁਰੂਆਂ ਦੀ ਸ਼ਹੀਦੀ ਸ਼ਤਾਬਦੀ ਦੀ ਰਮਤ ਆਵੇ ਤਾਂ ਤੁਸੀਂ ਗਾਇਕ ਨੂੰ ਉੱਠ ਕੇ ਚੱਲਦੇ ਪ੍ਰੋਗਰਾਮ 'ਚ ਰੋਕਿਆ?
ਨਹੀਂ ਜਥੇਦਾਰ ਜੀ, ਮੈਂ ਆਪ
ਠੀਕ ਆ, ਠੀਕ ਆ, ਤੁਸੀਂ ਨਹੀਂ ਰੋਕਿਆ, ਤੁਸੀਂ ਨਹੀਂ ਰੋਕਿਆ, ਤੁਹਾਡੇ ਕੋਲੋਂ ਗਲਤੀ ਹੋਈ, ਬੜੀ ਵੱਡੀ ਉਲੰਘਣਾ ਆਈ, ਗੁਰੂ ਦਾ ਅਦਬ ਨਹੀਂ ਹੋਇਆ।
ਜੀ
ਕੀ ਤੁਸੀਂ ਅਕਾਲ ਤਖਤ ਸਾਹਿਬ ਤੇ ਸਮੁੱਚੇ ਪੰਥ ਤੋਂ ਇਹਦੀ ਮਾਫੀ ਮੰਗਦੇ ਹੋ?
ਜੀ ਜਥੇਦਾਰ।
ਠੀਕ ਹੈ ਜੀ, ਬਹਿ ਜਾਓ। ਜੰਮੂ ਵਾਲੇ ਸਿੰਘ ਰਣਜੀਤ ਸਿੰਘ, ਜਗਪਾਲ ਸਿੰਘ, ਸੋਮਨਾਥ ਸਿੰਘ, ਇਹਨਾਂ ਨੂੰ ਗਲਾਂ ਦੇ ਵਿੱਚ ਪਾਉਣ ਨੂੰ ਦਿਓ, ਕੋਈ ਸਿੰਘ ਇੱਥੋਂ ਦਿਓ।
ਰਣਜੀਤ ਸਿੰਘ ਨੂੰ ਦਿੱਤਾ ਜਾਵੇ। ਆਪਾਂ ਕੋਈ ਸਵਾਲ ਜਵਾਬ ਨਹੀਂ ਕਰਨਾ, ਬਸ ਹਾਂ ਜਾਂ ਨਾ ਹੀ ਦੱਸਣੀ ਹੈ। ਰਣਜੀਤ ਸਿੰਘ, ਪਿਛਲੇ ਦਿਨਾਂ 'ਚ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਇੱਕ ਬੰਦੇ ਦਾ ਤੁਸੀਂ ਕੀਰਤਨ ਕਰਵਾਇਆ?
ਜੀ।
ਉਹ ਬੰਦਾ ਛੇਕਿਆ ਹੋਇਆ ਵਾ, ਉਹਦੇ ਬਾਰੇ ਕਿਹਾ ਗਿਆ ਵੀ ਉਹਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਤੁਸੀਂ ਉਹਦਾ ਪ੍ਰੋਗਰਾਮ ਕਰਾਇਆ। ਤੁਸੀਂ ਅਕਾਲ ਤਖਤ ਸਾਹਿਬ ਕੋਲੋਂ, ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹੋ?
ਜੀ ਜਥੇਦਾਰ ਜੀ।
ਅੱਗੇ ਦਓ ਜੀ। ਜਗਪਾਲ ਸਿੰਘ, ਤੁਸੀਂ ਪਿਛਲੇ ਦਿਨੀ ਪੰਥ ਵਿੱਚੋਂ ਛੇਕੇ ਹੋਏ ਇੱਕ ਵਿਵਾਦਤ ਬੰਦੇ ਦਾ ਕੀਰਤਨ ਕਰਵਾਇਆ, ਤੁਸੀਂ ਕੀਰਤਨ ਕਰਵਾਇਆ ਵਾ?
ਜੀ ਕਰੋ। ਜੀ ਕਰਵਾਇਆ ਜੀ।
ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਪੰਥ ਤੋਂ ਇਸ ਗੱਲ ਦੀ ਮਾਫੀ ਮੰਗਦੇ ਹੋ ਕਿ ਤੁਹਾਡੇ ਕੋਲੋਂ ਵੱਡੀ ਗਲਤੀ ਹੋਈ ਵੀ ਤੁਸੀਂ ਜਿਹਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ ਉਹਦਾ ਪ੍ਰੋਗਰਾਮ ਕਰਵਾਇਆ?
ਜੀ ਮੰਗਦਾ ਜੀ।
ਮਾਫੀ ਮੰਗਦੇ ਹੋ?
ਮੰਗਦੇ ਆ ਜੀ।
ਅੱਗੇ ਜੀ ਸੋਮਨਾਥ ਸਿੰਘ, ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਪ੍ਰੋਫੈਸਰ ਦਰਸ਼ਨ ਸਿੰਘ ਦਾ, ਜਿਹੜਾ ਕਿ ਜਿਹਦੇ ਨਾਲ ਕਿਹਾ ਗਿਆ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਉਹਦਾ ਪ੍ਰੋਗਰਾਮ ਤੁਸੀਂ ਕਰਵਾਇਆ?
ਜੀ ਜਥੇਦਾਰ ਸਾਹਿਬ, ਕਰਾਇਆ ਜੀ।
ਤੁਸੀਂ ਇੱਕ ਵਿਵਾਦਿਤ ਬੰਦੇ ਦਾ, ਛੇਕੇ ਬੰਦੇ ਦਾ ਪ੍ਰੋਗਰਾਮ ਕਰਾਇਆ ਜਿਹਦੇ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਸੀ ਵੀ ਉਹਦੇ ਨਾਲ ਕੋਈ ਸਾਂਝ ਨਹੀਂ ਰੱਖਣੀ, ਤੁਸੀਂ ਗਲਤੀ ਕੀਤੀ ਆ, ਇਹਦੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੇ ਪੰਥ ਤੋਂ ਮਾਫੀ ਮੰਗਦੇ ਹੋ?
ਜੀ ਜਥੇਦਾਰ ਸਾਹਿਬ, ਮਾਫੀ ਮੰਗਦੇ ਆ, ਪਰ ਪਤਾ ਨਹੀਂ ਸੀ।
ਠੀਕ ਹੈ ਜੀ, ਬਹਿ ਜਾਓ। ਤੁਹਾਡੇ ਸੰਬੰਧੀ ਜੋ ਵੀ ਅਸੀਂ ਸਿੰਘ ਸਾਹਿਬਾਨ ਕਰਕੇ ਤੇ ਫਿਰ ਤੁਹਾਨੂੰ ਅਕਾਲ ਤਖਤ ਸਾਹਿਬ ਤੋਂ ਆਦੇਸ਼ ਦਿੱਤਾ ਜਾਊ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।